ਮਹਾਰਾਜ ਦੇ ਬਸਤਰ ਸੀਂਦੇ ਆ, ਚੰਗੀ ਸੇਵਾ, ਚੰਗਾ ਗੁਣ ਆ, ਤੇ ਇਹ ਗੁਣ ਹਰ ਇੱਕ ਕੋਲ ਨਹੀਂ ਹੁੰਦਾ।
ਹਾਂਜੀ, ਬਿਲਕੁਲ।
ਤੇ
ਹੂੰ ਇਹ ਮਰਾਠੇ ਵੀਰ ਉਹ ਪੁਰਾਣੇ ਹੀ ਆ ਚਿਹਰੇ, ਮੈਂ ਯਾਦ ਆ ਮੈਨੂੰ ਇਹਨਾਂ ਦੇ।
ਹਾਂ, ਪੁਰਾਣੇ ਇਹਨਾਂ ਦੇ ਗਾਂਹ ਦੀ ਗਾਂਹ ਹੁਣ ਬੱਚੇ ਲੱਗ ਗਏ ਨੇ ਨਾਲ ਕਰਨ।
ਅੱਛਾ
ਹਾਂ, ਇਹਨਾਂ ਵੀ ਛੱਡਿਆ ਨਹੀਂ ਇਹ ਕਿੱਤਾ ਹਨਾ। ਉਹ ਜਦੋਂ ਤਿਆਰ ਹੋ ਗਿਆ, ਤਿਆਰ ਹੋਣ ਤੋਂ ਬਾਅਦ ਇੱਕ ਵਾਰੀ ਇਹਨੂੰ ਧੋ ਕੇ ਸੁੱਚਾ ਕਰਕੇ ਫੇਰ ਹੀ ਲਾਉਣਾ ਹੁੰਦਾ। ਛੋਟੇ ਛੋਟੇ ਪੀਸ ਕੱਟੇ ਰਹਿ ਜਾਂਦੇ ਆ ਨਾ ਜਿਹੜੇ ਕਿਸੇ ਕੰਮ ਨਹੀਂ ਆਉਂਦੇ, ਇਹ ਬਕਾਇਦਾ ਇਹਨਾਂ ਨੂੰ ਜਦੋਂ ਪਾ ਕੇ ਗੱਠ 'ਚ ਬੰਨ੍ਹ ਕੇ ਲੈ ਜਾਂਦੇ ਆ ਤਾਂ ਸਿੰਘ ਫਿਰ ਥੱਲੇ ਨਾ ਸੰਸਕਾਰ ਕਰ ਦਿੰਦੇ, ਇਹਨਾਂ ਨੂੰ ਅਗਨ ਭੇਟ ਹੀ ਕਰੀਦਾ ਵਾ।
ਜੀ, ਹਾਂਜੀ,
ਮੇਨ ਇਹਨਾਂ ਦੇ ਇਹੀ ਆ, ਮਤਲਬ ਕੀ ਕਹਿ ਲਓ ਉਸਤਾਦ।
ਵੀ ਸਾਰਾ ਕੁਝ ਮੇਨ ਉਸਤਾਦ ਜੀ ਇਹ ਨੇ, ਤੇ ਫਿਰ ਆਹ ਉਦਾਂ ਨਾਲ ਇਹਨਾਂ ਦੀ ਟੀਮ ਆ ਫਿਰ।
ਹਾਂ, ਇਹੀ ਇਹੀ ਹੈ। ਠੀਕ ਪਾਤਸ਼ਾਹ ਦੇ ਦਰ ਦੇ ਉੱਤੇ ਲੱਗਣੀ ਚੀਜ਼ ਹਨਾ, ਫਿਰ ਵਧੀਆ ਹੀ ਹੋਣੀ ਚਾਹੀਦੀ ਆ।
ਹੂੰ ਬਿਲਕੁਲ। ਇਹ ਉਹ ਵਾਲਾ ਹਿੱਸਾ ਹੈ ਜਿੱਥੇ ਪਿਛਲੇ ਸਾਲ ਦਿਖਾਇਆ ਸੀ ਕਿ ਮਰਾਠੇ ਵੀਰ ਗੁਰੂ ਘਰ ਲਈ ਚੰਦੋਏ ਸੀਂਦੇ ਨੇ, ਨਿਸ਼ਾਨ ਸਾਹਿਬ ਦੇ ਚੋਲਿਆਂ ਦੀ ਸੇਵਾ ਹੁੰਦੀ ਹੈ ਤੇ ਰੁਮਾਲੇ ਸਾਹਿਬ ਵੀ ਸੀਤੇ ਜਾਂਦੇ ਆ। ਤੇ ਬਈ ਹੁਣ ਅੱਜ ਆ ਮੈਟਾਂ ਵਾਲਾ ਵੀ ਹੈਗਾ ਨਾ ਜਿਹੜੇ ਲੰਗ ਪੰਗਤ ਵਿੱਚ।
ਇਹ ਜਿਹੜੇ ਪੰਗਤ ਦੇ ਵਿੱਚ ਲੰਗਰ ਦੇ ਵਿੱਚ ਵਿਛਾਈ ਕਰਦੇ ਆ, ਫਿਰ ਉਹਨਾਂ ਨੂੰ ਕੀ ਆ, ਇੱਕ ਸਾਈਡਾਂ ਤੋਂ ਇਹਨਾਂ ਨੂੰ ਕੱਪੜਾ ਲਾ ਕੇ ਨਾ ਇੱਦਾਂ ਸਟਿਚਿੰਗ ਕਰ ਦਿੰਦੇ ਆ, ਉਹਦੇ ਨਾਲ ਕੀ ਆ ਪਾੜਦੇ ਨਹੀਂ ਆ, ਕਾਫੀ ਪੱਟੀ ਲੱਗ ਜਾਂਦੀ ਆ।
ਹਾਂਜੀ ਜੀ, ਆ ਪੱਟੀ ਜੀ ਲੱਗ ਜਾਂਦੀ ਹੈ ਸਾਈਡ ਤੇ।
ਤੇ ਐਰਕੀ ਸੱਚ ਇੱਕ ਚੀਜ਼ ਹੋਰ ਚੇਂਜ ਹੋ ਗਈ ਆ।
ਹੂੰ ਹਾਂਜੀ, ਆ ਇੱਧਰ।
ਪਹਿਲਾਂ ਚੰਦੋਆ ਸਾਹਿਬ ਦਾ ਇੱਧਰ ਹੀ ਹੁੰਦਾ ਸੀਗਾ ਨਾ, ਇੱਧਰ ਹੁਣ ਕੁੜਤੀਆਂ, ਕਛਹਿਰੇ, ਚੋਲੇ ਤੇ ਗਾਤਰਾ ਸਾਹਿਬ ਜਿੱਦਾਂ ਇਹ ਸੀਂਦੇ ਨੇ।
ਹਾਂਜੀ ਹਾਂਜੀ। ਅੱਛਾ ਜੀ, ਇਹ ਮਤਲਬ ਹੁਣ ਜਿਹੜੇ ਸੇਵਾਦਾਰ ਆ ਉਹਨਾਂ ਦੇ ਕੱਪੜੇ ਹੀ ਇੱਥੇ ਸੀਤੇ ਜਾਂਦੇ ਆ।
ਤੇ ਉਹ ਹਾਂਜੀ ਹਾਂਜੀ ਪੱਕੇ ਜਿਹੜੇ ਰਹਿਣ ਵਾਲੇ ਉਹਨਾਂ ਦੀ ਮਤਲਬ ਇੱਕ ਯੂਨੀਫਾਰਮ ਲਾ ਲਓ, ਗੁਰੂ ਘਰ ਦੀ ਵਰਦੀ ਸੇਵਾਦਾਰਾਂ ਦੀ ਹੈ ਨਾ।
ਹੂੰ ਹੂੰ ਹਾਂਜੀ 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 ਹਾਂਜੀ, ਠੀਕ ਹੈ।
ਤੇ ਬਾਕੀ ਜਿਹੜੇ ਚੰਦੋਆ ਸਾਹਿਬ ਹੀ ਪਿਛਲੀ ਵਾਰੀ ਵਿਖਾਏ, ਉਹ ਐਰਕੀ ਬਦਲ ਕੇ ਇੱਧਰ ਬਣਾਤਾ ਹਾਲ ਨਵਾਂ ਬਹੁਤ ਸੋਹਣਾ ਜਿੱਧਰ ਕੰਬਲ।
ਹਾਂਜੀ। ਅੱਛਾ, ਇਹ ਨਵਾਂ ਬਣ ਆਜੋ ਫਿਰ ਆ ਵੀ ਵੇਖ ਲਈਏ ਆਪਾਂ।
ਹਾਂਜੀ ਹਾਂਜੀ ਹਾਂਜੀ
ਆਓ ਜੀ, ਅਲੱਗ ਅਲੱਗ ਹੋ ਗਏ ਹੁਣ ਨਾ ਦੋਨਾਂ ਪਾਸੇ।
ਹਾਂਜੀ ਹਾਂਜੀ ਬਹੁਤ ਸੋਹਣਾ ਬਣਾਤਾ, ਨਾਲੇ ਵਧੀਆ ਰਹਿੰਦਾ ਇੱਕ ਸਾਈਡ ਤੇ ਨਾ।
ਠੀਕ ਹੈ ਜੀ। ਹਾਂਜੀ, ਇਹ ਤਾਂ ਹੈ, ਲੱਗੇ ਪਏ ਨੇ ਕਾਰੀਗਰ ਫਿਰ।
ਹਾਂਜੀ ਹਾਂਜੀ ਇਹ ਹੁਣ ਸਾਰਾ ਡਿਪਾਰਟਮੈਂਟ ਇੱਧਰ ਹੀ ਆ ਗਿਆ।
ਹਾਂਜੀ, ਕਿਵੇਂ ਠੀਕ ਹੋ? ਤੇ ਆਹ ਵੀਰ ਚੰਦੋਆ ਸਾਹਿਬ ਸੀ ਰਹੇ ਨੇ।
ਹਾਂਜੀ, ਇਹ ਚੰਦੋਆ ਸਾਹਿਬ ਡੇ ਆ। ਇਹ ਆਪਣੇ ਸੁੱਖ ਆਸਣ ਦਾ ਨਾ, ਆਪਣੇ ਸੁੱਖ ਆਸਣ ਜਿਹੜਾ ਮਹਾਰਾਜ ਦੇ ਹੁੰਦਾ ਨਾ ਥੱਲੇ ਦਰਬਾਰ ਦੇ ਵਿੱਚ ਦੋਵਾਂ ਸਾਈਡਾਂ ਤੇ ਬਣਿਆ, ਤੇ ਉਹ ਵੱਡਾ ਹੈ ਨਾ, ਉਹਦੇ 'ਚ ਕਾਫੀ ਮਹਾਰਾਜ ਦੇ ਸਰੂਪ ਆਉਂਦੇ, ਜਿਹੜੀ ਵੀਡੀਓ 'ਚ ਦਿਖਾਇਆ ਸੀ ਵਿੱਚ, ਫਿਰ ਉਹ ਆ ਚੰਦੋਆ ਸਾਹਿਬ ਇਹ।
ਹਾਂਜੀ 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 ਜੀ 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 ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ,
ਨਹੀਂ, ਬਹੁਤ ਵਧੀਆ। ਤੇ ਅੱਛਾ, ਚੱਕ ਕੇ ਵਿਖਾ ਦਿਓ ਕਹਿੰਦੇ।
ਬਹੁਤ ਸੋਹਣਾ ਵਾ ਕੱਪੜਾ ਸਪੈਸ਼ਲ। ਹਾਂਜੀ ਹਾਂਜੀ ਬਹੁਤ ਸੋਹਣਾ ਮਹਾਰਾਜ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ।
ਬਹੁਤ ਸੋਹਣਾ ਜੀ। ਇਹ ਇਹ ਸਾਰਾ ਇੱਥੇ ਹੀ ਤਿਆਰ ਹੋਇਆ ਵਾ ਮਤਲਬ?
ਹਾਂਜੀ, ਇੱਥੇ ਇੱਥੇ ਤਿਆਰ ਆ ਜਿਹੜੀਆਂ ਚੀਜ਼ਾਂ ਲਿਆ ਕੇ ਫਿਰ ਇਹਦੇ ਵਿੱਚ ਕਰ ਦਿੰਦੇ ਨਾ ਇਹ।
ਹੂੰ ਠੀਕ ਹੈ ਜੀ।
ਤੇ ਇਹ ਇਹ ਜਿਹੜਾ ਆ, ਇਹ ਇਹ ਕਿਹੜੀ ਜਗ੍ਹਾ ਤੇ? ਗੁਰਦੁਆਰਾ ਰਤਨਗੜ੍ਹ ਸਾਹਿਬ ਬਣਨਾ ਨਾ, ਰਤਨਗੜ੍ਹ ਸਾਹਿਬ ਦਾ ਆ ਇਹ।
ਅੱਛਾ ਜੀ, ਇੱਥੇ ਜਿਹੜੇ ਨੇੜਲੇ ਗੁਰੂ ਗੁਰਦੁਆਰਾ ਸਾਹਿਬ ਨੇ ਨਾ ਉਹਨਾਂ ਵਾਸਤੇ।
ਹਾਂ, ਇਹ ਵੀ ਬਹੁਤ ਪਿਆਰਾ ਵੇਖੋ। ਹਾਂਜੀ ਹਾਂਜੀ
ਠੀਕ ਹੈ ਜੀ। ਇਹ ਇਹ ਨਿਸ਼-
ਤੇ ਇਹ ਇਹਨਾਂ ਨੇ ਇਹ ਜਿਹੜੀ ਜਿਹੜਾ ਵਿਚਲੀ ਜਿਹੜੀ ਹੈਗੀ ਆ ਨਾ ਘੇਰਾ ਬਾਹਰਲਾ ਜਿਹੜਾ, ਉਹ ਝਾਲਰ ਉਹਨਾਂ ਨੇ ਆ, ਤੇ ਇਹਨਾਂ ਨੇ ਬਾਅਦ ਚੋਂ ਹਾਂਜੀ ਹਾਂ ਬਾਅਦ ਚੋਂ ਸੈੱਟ ਕਰ ਦੇਣਾ ਇਹਨਾਂ ਨੇ ਆਪਸ 'ਚ।
ਹਾਂਜੀ। ਅੱਛਾ, ਮਤਲਬ ਹਰੇਕ ਬੰਦੇ ਦਾ ਵੱਖਰਾ ਵੱਖਰਾ ਕੰਮ ਆ। ਠੀਕ ਹੈ ਜੀ, ਸਹੀ ਹੈ।
ਬਾਕੀ ਮਹਾਰਾਜ ਸਾਹਿਬ ਦੇ ਜਿਹੜੇ ਪਲੰਘਿਆਂ ਦੇ ਉੱਤੇ ਆ, ਉਹ ਉਹ ਵੀ ਛੋਟੇ ਚੰਦੋਏ ਵੀ ਇੱਥੇ ਸੀਪਦੇ ਆ ਹਨਾ, ਤੇ ਜਿਹੜੇ ਉੱਪਰ ਵਾ ਉੱਥੇ ਵੀ ਇਦਾਂ ਹੀ।
ਹਾਂਜੀ। ਠੀਕ ਆ ਜੀ।
ਬਾਕੀ ਅੱਜ ਹਾਂਜੀ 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 ਹਾਂਜੀ।
ਆਹ ਹੁਣ ਸਾਈਡ ਵਾਲੀ ਝਾਲਰ ਸੀ ਰਹੇ ਨੇ ਆਹ ਵਾਲੇ। ਠੀਕ ਹੈ।
ਤੇ ਨਾਲ ਦੀ ਨਾਲ ਹੀ ਆ ਪਏ ਆ ਜਿਹੜੇ ਹਿਸਾਬ ਦੇ ਨਾਲ ਮਾਲ ਆਇਆ ਮਤਲਬ ਮਹਾਰਾਜ ਦੇ ਹਨਾ, ਤੇ ਇਹ ਫਿਰ ਕਰ ਦੇਣਗੇ।
ਹਾਂਜੀ ਹਾਂਜੀ। ਹੂੰ।
ਹੁਣ ਤਾਂ ਵਧੀਆ ਚਲੋ ਲੰਬਾਰੀਆਂ ਲੰਬੂਰੀਆਂ ਇੱਧਰ ਬਣਾਈਆਂ ਆ, ਲੈਸ ਲੂਸ ਵਗੈਰਾ ਰੱਖੀਆਂ ਸਾਰੀਆਂ ਹੀ ਜਿਹੜੀਆਂ ਜਿਹੜੀਆਂ ਹਨਾ, ਜਿ ਜਿੱਦਾਂ ਦਾ ਚੰਦੋਆ ਸਾਹਿਬ ਆ ਫਿਰ ਉਹਦੇ ਹਿਸਾਬ ਨਾਲ ਇਹ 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 ਪੜਦੇ ਆ, ਪੜਦੇ ਵੀ ਬਣਦੇ ਨਾ ਜਿਹੜੇ ਜਿੱਥੇ ਸੁੱਖ ਆਸਣ ਨਹੀਂ ਮਹਾਰਾਜ ਦਾ, ਤੇ ਜਿਹੜੇ ਪਲੰਗੇ ਆ, ਤੇ ਪਲੰਗਿਆਂ ਨੂੰ ਪਰਦੇ ਜਿਹੜੇ ਸਾਈਡ ਤੇ ਲਾਉਂਦੇ ਉਹ ਵੀ ਇੱਥੇ ਬਣਾਉਂਦੇ ਨੇ।
ਅੱਛਾ। ਹਾਂ, ਵੀ ਜਿਹੜੇ ਰੰਗ ਦਾ ਜਿਵੇਂ ਦਾ। ਹਾਂ, ਵੀ ਜਿਵੇਂ ਦਾ ਸਭ ਫੱਬਦਾ ਆ। ਹਾਂਜੀ। ਹੂੰ। ਓਕੇ।
ਹਾਂਜੀ,
ਠੀਕ ਹੈ ਜੀ।
ਸਾਰਿਆਂ ਦੇ ਵਿੱਚ ਹੀ ਫਿਰ ਉਸ ਹਿਸਾਬ ਨਾਲ ਪਏ ਆ।
ਹਾਂਜੀ। ਆ ਇਹਦੇ 'ਚ ਤਿਆਰ ਹੋਇਆ ਅੱਧਾ ਪਿਆ ਕਿ ਕੱਪੜਾ ਵੀ ਪਿਆ ਵਾ, ਕਢਾਈ ਕਢੂਈ ਬਹੁਤ ਸੋਹਣੀ ਹੋਈ।
ਹਾਂਜੀ, ਉਹ ਫਿਰ ਜਿੱਦਾਂ ਜਿੱਦਾਂ ਹਾਂ ਉਹ ਫਿਰ ਮੰਗਾ ਲੈਂਦੇ ਆ, ਬਾਅਦ ਚ ਸਿਲਾਈ ਇੱਥੇ ਹੋ ਜਾਂਦੇ ਆ। ਫਿਰ ਜਿਹੜੇ ਜਿਹੜੇ ਹਿਸਾਬ ਨਾਲ ਚੰਦੋਆ ਸਾਹਿਬ ਆ, ਜਿੱਥੇ ਜਿੱਥੇ ਆ ਨਾ ਸੈੱਟ ਹੋਣਾ, ਉਹਦੀ ਮਿਣਤੀ ਕਰਕੇ ਨਾਪਾ ਲੈ ਕੇ ਉਸ ਹਿਸਾਬ ਦੇ ਨਾਲ ਹੀ ਆ ਸਾਰੇ ਇਹਦੇ ਵਿੱਚ।
ਹੂੰ। ਹਾਂਜੀ। ਹਾਂ, ਉਸ ਹਿਸਾਬ ਨਾਲ ਹੀ ਆ ਬਿਲਕੁਲ,
ਬਹੁਤ ਸੋਹਣੇ ਸੋਹਣੇ ਪਏ ਆ।
ਕਿਉਂਕਿ ਉਸ ਉਸ ਤਰ੍ਹਾਂ ਜੇ ਬਾਜ਼ਾਰੋਂ ਲਿਆਂਦੇ ਜਾਣ ਫਿਰ ਉਹਨਾਂ ਦਾ ਸਾਈਜ਼ ਪੂਰਾ ਆਉਂਦਾ ਨਹੀਂ ਆ, ਤੇ ਇਹ ਫਿਰ।
ਨਾਲੇ ਇਹ ਕੱਪੜਾ ਵਧੀਆ ਮੰਗਾ ਕੇ ਨਾ ਸਾਰਾ ਹੀ ਵਧੀਆ ਵਧੀਆ ਸੀਂਦੇ ਨੇ ਆਪਦੇ ਹਿਸਾਬ ਨਾਲ ਹੀ, ਸੈੱਟ ਜਿੱਦਾਂ ਲਾਉਣੇ ਹੁੰਦੇ ਆ।
ਹਾਂਜੀ। ਜੀ ਜੀ ਜੀ।
ਦੇਖੋ ਗੁਰੂ ਸਾਹਿਬ ਦੇ ਮਹਾਰਾਜ ਦੇ ਹੀ ਤੁਹਾਨੂੰ ਪਤਾ ਹੀ ਆ, ਪਾਤਸ਼ਾਹ ਦੇ ਦਰ ਦੇ ਉੱਤੇ ਲੱਗਣੀ ਚੀਜ਼ ਹਨਾ, ਫਿਰ ਵਧੀਆ ਹੀ ਹੋਣੀ ਚਾਹੀਦੀ ਆ।
ਹੂੰ। ਬਿਲਕੁਲ ਜੀ।
ਇਹ ਸਾਰਾ ਹੀ ਇਦਾਂ ਹੀ ਆ,
ਠੀਕ ਆ ਜੀ।
ਜਿੱਦਾਂ ਹਰ ਕਲਰ ਦੇ ਆ।
ਇਹ ਨੀਲੇ ਰੰਗ 'ਚ।
ਹਾਂਜੀ ਹਾਂਜੀ, ਸੋਹਣੇ, ਬਹੁਤ ਸੋਹਣੇ।
ਹਾਂਜੀ। ਠੀਕ ਆ ਜੀ। ਆਹ ਵਾਲੇ ਬਣ ਤਿਆਰ ਹੋ ਗਿਆ ਸਾਰਾ ਕੁਝ ਮੈਨੂੰ ਲੱਗਦਾ।
ਹਾਂਜੀ, ਇਹ ਪੜਦੇ ਆ।
ਹੂੰ।
ਤੇ ਆਹ ਵੇਖੋ ਜਿੱਦਾਂ ਨਾ ਆ ਹੁਣ ਪੂਰੇ ਮਤਲਬ ਕਿ ਇਹਨੂੰ ਚਾਦਰ ਹੀ ਕਹਿ ਲਓ, ਪਰ ਇਹ ਪੂਰੇ ਤਿਆਰ ਹੋ ਕੇ ਕਢਾਈ ਇਹਦੀ ਜਿਹੜੀ ਆ ਆਈ ਆ ਰੈਡੀਮੇਡ, ਮਤਲਬ ਹਨਾ ਮਹਿੰਗਾਈ ਬਹੁਤ ਮਹਿੰਗੀ ਆ।
ਹਾਂਜੀ। ਅੱਛਾ ਜੀ। ਹੂੰ।
ਤੇ ਆਪ ਜੀ ਦੇ ਹੱਥ ਸੁੱਚੇ ਸੀਗੇ, ਤੇ ਫਿਰ ਤੁਸੀਂ ਚੈੱਕ ਕਰ ਲਓ, ਆ ਜਾਓ।
ਜੀ ਜੀ।
ਤੇ ਇਹਨੂੰ ਨਾ ਮਤਲਬ ਕਿ ਹੁਣ ਇਹਨਾਂ ਕੀ ਕਰਨਾ ਆ, ਇਹਦੇ ਨਾਲ ਆ ਵੇਖੋ ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਵਿੱਚ ਫਿਰ ਉਹਦੇ ਹਿਸਾਬ ਦੇ ਨਾਲ ਇਹਨੂੰ ਸੈੱਟ ਕਰ ਦੇਣਾ, ਠੀਕ ਆ, ਸਿਲਾਈ ਕਰ ਦੇਣੀ ਆ ਇਹਨਾਂ ਨੇ, ਤੇ ਘੇਰੇ ਘੇਰੇ ਬਾਅਦ ਚ ਝਾਲਰ ਲਾ ਦੇਣੀ ਆ, ਇਹਨੂੰ ਜੁਆਇੰਟ ਕਰ ਦੇਣਾ।
ਠੀਕ ਹੈ ਜੀ। ਇਹ ਜਿਵੇਂ ਉਹ ਚੰਦੋਆ ਸਾਹਿਬ ਆਪਾਂ ਵੇਖਿਆ ਸੀਗਾ।
ਹਾਂ, ਫਿਰ ਇਹਨੂੰ ਸਟਿਚ ਜਦੋਂ ਨਾਲ ਦੀ ਨਾਲ ਹੀ ਇਹਨੂੰ ਕਰਕੇ ਨਾ ਤੇ ਫਿਰ ਇਹਨੂੰ ਚੰਦੋਆ ਸਾਹਿਬ ਬਣਨਾ।
ਹੂੰ
ਇਹ ਥੋੜ੍ਹਾ ਜਿਹਾ ਮਹਿੰਗੀਆਂ ਚੀਜ਼ਾਂ ਨੇ, ਮਤਲਬ ਕਢਾਈ ਭਾਰ ਬਹੁਤ ਜ਼ਿਆਦਾ ਇਹਦਾ।
ਹੂੰ ਹੂੰ ਹੂੰ। ਹਾਂਜੀ, ਕਈ ਚੀਜ਼ਾਂ ਤਾਂ ਐਵੇਂ ਦੀਆਂ ਹੋਣੀਆਂ
ਤੇ ਜਿੱਦਾਂ ਅੰਮ੍ਰਿਤਸਰ ਸਾਹਿਬ ਤੋਂ ਕਈ, ਲੁਧਿਆਣੇ ਤੋਂ, ਕੋਈ ਕਿਤਿਓਂ ਕਹਿ ਕੇ ਵੀ ਹਾਂਜੀ, ਤੇ ਇਹ ਕਢਾਈ ਕਰਕੇ ਆਈਆਂ ਜਿੱਦਾਂ ਹਨਾ ਆਪਾਂ ਕਹਿ ਲਈਏ, ਬਹੁਤ ਸੋਹਣੇ ਚੰਦੋਆ ਸਾਹਿਬ ਹੈ।
ਵੀ ਕਹਿ ਕੇ ਵੀ ਕਢਵਾਉਂਦੇ ਹੋਣੇ ਆ ਵੀ ਐਵੇਂ। ਹਾਂ। ਜੀ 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 ਜੀ। ਹੂੰ। ਸਹੀ ਹੈ ਜੀ। ਤੇ ਆਹ ਮੈਨੂੰ ਲੱਗਦਾ ਰਮਾਲਾ ਸਾਹਿਬ ਤਿਆਰ ਹੋਏ ਕਿ ਚੰਦੋਆ ਸਾਹਿਬ ਹੀ ਨੇ ਵੀ?
ਤੇ ਇਹ ਇਹ ਵੀ ਇਹ ਰੁਮਾਲਾ ਸਾਹਿਬ ਆ, ਤੇ ਇਹ ਚੰਦੋਆ ਸਾਹਿਬ ਦੀਆਂ ਇਹ ਵੀ ਚੱਲ ਰਿਹਾ ਇੱਦਾਂ ਹੀ ਆ, ਇਹ ਵੀ ਚੰਦੋਆ ਸਾਹਿਬ ਹੀ ਆ।
ਜੀ।
ਪਰ ਇਹ ਜਿਹੜੀਆਂ ਚੀਜ਼ਾਂ ਆ, ਇਹ ਜਿਹੜੇ ਆਹ ਵਾਲੇ ਆ, ਇਹ ਸੈੱਟ ਫਿਰ ਇੱਦਾਂ ਹੀ ਮੰਗਾਏ ਹੁੰਦੇ, ਇਹਨਾਂ ਨੂੰ ਬਾਅਦ ਚੋਂ ਫਿਰ ਬਣਾਉਣਾ ਹੁੰਦਾ ਨਾ ਕਿਹੜੇ ਨਾਪ ਦੇ ਨਾਲ, ਫਿਰ ਝਾਲਰ ਲਾ ਕੇ ਇਹਨਾਂ ਨੂੰ ਵਿੱਚ ਜੁਆਇੰਟ ਕਰਕੇ ਤੇ ਸੋਹਣੇ ਬਣ ਜਾਂਦੇ ਆ।
ਠੀਕ ਹੈ। ਹੂੰ ਹੂੰ। ਠੀਕ ਹੈ ਜੀ। ਸਹੀ ਹੈ ਜੀ।
ਤੇ ਜਿੱਦਾਂ ਹਾਂ ਉਹਦੇ ਨਾਲ ਦਾ ਹੀ ਸੈੱਟ ਆ, ਥੋੜ੍ਹਾ ਇਹਦੇ 'ਚ ਫਰਕ ਹੋਊਗਾ ਬਟ ਉਹਦੇ ਨਾਲ ਦਾ।
ਆਹ ਵੀ ਜਿਹੜਾ ਆਪਾਂ ਚੰਦੋਆ ਸਾਹਿਬ ਵੇਖਿਆ ਸੀ ਉਹਦੇ ਨਾਲ ਦਾ ਕੱਪੜਾ। ਹਾਂਜੀ ਹਾਂਜੀ।
ਇਹ ਵੀ ਜਿਹੜੀ ਚੀਜ਼ ਆ, ਇਹ ਕਢਾਈ ਆ ਉੱਥੋਂ ਹੋ ਕੇ ਆਈ ਆ, ਭਾਰੀ ਬਹੁਤ ਆ ਹਨਾ।
ਕਢਾਈ ਨਿਕਲੀ। ਹਾਂਜੀ ਹਾਂਜੀ ਹਾਂਜੀ।
ਤੇ ਠੀਕ ਆ। ਤੇ ਬਾਕੀ ਆ ਮਰਾਠੇ ਵੀਰ ਉਹ ਪੁਰਾਣੇ ਹੀ ਆ ਚਿਹਰੇ, ਮੈਂ ਯਾਦ ਆ ਮੈਨੂੰ ਇਹਨਾਂ ਦੇ।
ਤੇ ਹਾਂ, ਪੁਰਾਣੇ ਇਹਨਾਂ ਦੇ ਗਾਂਹ ਦੀ ਗਾਂਹ ਹੁਣ ਬੱਚੇ ਲੱਗੇ ਨੇ ਨਾਲ ਕਰਨ।
ਅੱਛਾ।
ਹਾਂ, ਇਹਨਾਂ ਵੀ ਛੱਡਿਆ ਨਹੀਂ ਇਹ ਕਿੱਤਾ ਹਨਾ, ਮਹਾਰਾਜ ਦੀ ਕਿਰਪਾ ਹੈਗੀ ਹੈ।
ਹੂੰ। ਪਹਿਲਾਂ ਇਹਨਾਂ ਦੇ ਬਜ਼ੁਰਗ ਸੀਗੇ, ਹੁਣ ਇਹਨਾਂ ਦਾ ਬੇਟਾ ਉਹ ਬੈਠਾ ਨਾ।
ਹਾਂ, ਇਹਨਾਂ ਦਾ ਭੁਜੰਗ ਉਹ। ਹਾਂਜੀ ਹਾਂਜੀ।
ਠੀਕ ਹੈ।
ਤੇ ਹਾਂਜੀ ਹਾਂਜੀ, ਇਹ ਮਹਾ ਮਹਾਰਾਜ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ।
ਪੀੜ੍ਹੀਆਂ ਪੀੜ੍ਹੀਆਂ ਦੇ ਇੱਧਰ। ਹੂੰ, ਤੇ ਬਾਬਾ ਨਿਧਾਨ ਸਿੰਘ ਜੀ ਥਾਪੜਾ ਆ, ਤੇ ਬਸ ਏਦਾਂ ਹੀ ਲੰਗਰ ਚੱਲਦੇ ਰਹਿਣ ਲੰਗਰ ਸਾਹਿਬ ਦੇ।
ਹਾਂਜੀ ਹਾਂਜੀ ਹਾਂਜੀ। ਤੇ ਸੋਹਣੀ ਆ ਵੈਸੇ ਲੈਸ ਲੂਸ ਵਾਲੀ ਲੈਸਾਂ ਲਗਾ ਕੇ ਤੇ ਮਤਲਬ ਜਿੱਦਾਂ ਆ ਵੇਖੋ ਹੁਣ ਉਹ ਕਲਰ ਮੈਚ ਕਰਦੇ ਨੇ ਉਹਦੇ ਨਾਲ ਹਨਾ, ਉੱਦਾਂ ਦੀਆਂ ਲਾ ਕੇ ਤੇ ਸੋਹਣੇ ਬਣ ਜਾਂਦੇ ਚੰਦੋਆ ਸਾਹਿਬ ਜਿਹੜੇ ਆ ਇਹਨਾਂ ਰੱਖਿਆ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਆ ਹੁਣ ਆ ਵੇਖੋ, ਇਹ ਹੁਣ ਇਹ ਝਾਲਰ ਆ, ਝਾਲਰ ਥੱਲੇ ਇਹਨੂੰ ਲੈਸ ਲਾਤੀ ਇਦਾਂ। ਆਹ ਜਿਹੜੀ ਪੱਟੀ ਮੈਂ ਤੁਹਾਨੂੰ ਵਿਖਾਣ ਡਿਆ ਸੀ ਨਾ ਉਹ ਵਾਲੀ, ਇਹ ਇਹਦੇ ਵਿੱਚ ਉਹਨਾਂ ਸਿਲਾਈ ਕੀਤੀ ਆ ਹਨਾ, ਬਾਅਦ ਚੋਂ ਡਿਜ਼ਾਈਨ ਪਾਤਾ।
ਹਾਂਜੀ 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 ਜੀ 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 ਜੀ,
ਆਹ ਡਿਜ਼ਾਈਨ ਵੱਖਰੇ, ਉਹ ਕਢਾਈ ਵੱਖਰੀ ਹੋ ਕੇ ਆਈ, ਇਹ ਵੱਖਰੀ ਹੋ ਕੇ ਆਈ ਆ।
ਬਿਲਕੁਲ ਬਿਲਕੁਲ।
ਸੋਹਣੇ ਸੋਹਣੇ ਆ, ਸੋਹਣੇ ਮਤਲਬ ਬਣ ਜਾਂਦੇ ਨੇ। ਤੇ ਆਹ ਵੇਖੋ।
ਹਾਂਜੀ, ਆਹ ਜਿਵੇਂ ਆਪਾਂ ਅਲਮਾਰੀ 'ਚ ਖੋਲ ਕੇ ਵੇਖੀਆਂ ਹੀ ਆ ਸਾਰੀਆਂ ਲੇਸ, ਇਹ ਉਸ ਹਿਸਾਬ ਨਾਲ ਜਿਵੇਂ ਇਹਨਾਂ ਨੂੰ ਲੱਗਦੀ ਵੀ ਫੱਬਦੀ ਆ ਉੱਤੇ, ਉਸ ਹਿਸਾਬ ਦੇ ਨਾਲ ਫਿਰ ਉਹਨੂੰ।
ਹਾਂਜੀ ਹਾਂਜੀ ਹਾਂਜੀ, ਉਹ ਉਸ ਹਿਸਾਬ ਦੇ ਨਾਲ। ਨਹੀਂ, ਉਹ ਆਏ ਹੀ ਸੈੱਟ ਦੇ ਹਿਸਾਬ ਨਾਲ ਆਏ ਹੁੰਦੇ ਆ, ਬਣ ਕੇ ਆਈਆਂ ਹੁੰਦੀਆਂ ਨਾ, ਉਹਦੇ ਨਾਲ ਹੀ ਫਿਰ ਲਾ ਦਿੰਦੇ ਨੇ।
ਹੂੰ, ਸਹੀ ਹੈ ਜੀ।
ਹਾਂਜੀ। ਆ ਹੁਣ ਦਰਸ਼ਨ ਕਰਨ ਵਾਲੀ ਚੀਜ਼ ਬਣ ਗਈ ਹਨਾ, ਜਿੱਦਾਂ ਹੁਣ ਬਹੁਤ ਸੋਹਣਾ ਬਣ ਗਿਆ, ਇਹਨਾਂ ਨੇ ਬਣਾ ਦਿੱਤਾ, ਤਿਆਰ ਹੋ ਗਿਆ ਇਹ।
ਜੀ।
ਤੇ ਇਦਾਂ ਹੀ ਇਹ ਜਦੋਂ ਲੱਗ ਗਿਆ ਤੇ ਬਹੁਤ ਸੋਹਣਾ ਲੱਗਣਾ, ਬੜੀ ਖੂਬਸੂਰਤੀ ਦੇ ਨਾਲ ਬਣਾਇਆ ਇਹਨਾਂ ਨੇ।
ਹਾਂਜੀ
ਆਹ ਜਿਹੜੀਆਂ ਚੀਜ਼ਾਂ ਤੁਹਾਨੂੰ ਕਿਹਾ ਸੀ ਕਿ ਇਹ ਉੱਥੋਂ ਆਈਆਂ ਨੇ ਹਨਾ, ਇਹਨਾਂ ਨੂੰ ਵਿੱਚ ਕਰਕੇ ਸਟਿਚ ਤੇ ਆ ਨਾਲ ਦੀ ਨਾਲ ਇਹ ਡਿਜ਼ਾਈਨ ਜਿਹੜੇ ਆ ਕਢਾਈ ਉੱਥੋਂ ਹੋ ਗਿਆ ਜੀ ਅੰਮ੍ਰਿਤਸਰ ਸਾਹਿਬ ਤੋਂ।
ਹਾਂਜੀ ਹਾਂਜੀ ਜੀ।
ਤੇ ਇਹ ਹੁਣ ਵੇਖੋ ਜਦੋਂ ਤਿਆਰ ਹੋ ਗਿਆ, ਤਿਆਰ ਹੋਣ ਤੋਂ ਬਾਅਦ ਇੱਕ ਵਾਰੀ ਇਹਨੂੰ ਧੋ ਕੇ ਸੁੱਚਾ ਕਰਕੇ ਫੇਰ ਹੀ ਲਾਉਣਾ ਹੁੰਦਾ। ਕਈ ਵਾਰ ਕੀ ਆ ਹੱਥ ਹੁੱਥ ਲੱਗ ਵੀ ਜਾਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ। ਹੂੰ
ਤੇ ਬਾਕੀ ਇਹ ਜਦੋਂ ਸੁੱਚਾ ਕਰਕੇ ਸੁਕਾ ਕੇ ਫਿਰ ਇਹਨੂੰ ਜਿੱਥੇ ਵੀ ਲਾਉਣਾ, ਜਿੱਦਾਂ ਹੁਣ ਇਹ ਆਪਣੇ ਸੁੱਖ ਆਸਣ ਵਾਲੀ ਜਗ੍ਹਾ ਆ ਥੱਲੇ, ਇਹ ਉਹ ਜਿਹੜਾ ਆਪਾਂ ਦੋ ਸੁੱਖ ਆਸਣ ਨਹੀਂ ਵਿਖਾਏ ਸੀਗੇ ਜਿੱਥੇ, ਹਾਂਜੀ ਹਾਂਜੀ, ਉੱਥੇ ਉਹ ਕਾਫੀ ਏਰੀਆ ਖੁੱਲ੍ਹਾ ਆ ਰਕਬਾ ਦਾ, ਉਹਦੇ ਉਹਦੇ ਹਿਸਾਬ ਦੇ ਨਾਲ ਇਹਦਾ ਫਿਰ ਇਹ ਜਿਹੜਾ ਉੱਤਰਲਾ ਉੱਪਰਲਾ ਸਟੈਂਡ ਹੁੰਦਾ ਨਾ, ਉਹਦੇ ਹਿਸਾਬ ਨਾਲ ਮੇਚਾ ਲਿਆ ਹੁੰਦਾ, ਨਾਪ ਲਿਆ ਹੁੰਦਾ ਇਹਦਾ।
ਹੂੰ। ਹਾਂ, ਕਾਫੀ ਵੱਡਾ ਸਥਾਨ ਹੋਣਾ ਤਾਂਹੀਓ ਕਾਫੀ ਵੱਡਾ ਸਾਈਜ਼ ਆ। ਹਾਂਜੀ, ਪਿਛਲੀ ਵਾਰ ਆਪਾਂ ਦੇਖੇ ਸੀ। ਜੀ ਜੀ। ਹਾਂਜੀ ਜੀ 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 ਜੀ।
ਤੇ ਬਹੁਤ ਸੋਹਣੀ ਚੀਜ਼ ਆ, ਬੜੀ ਮਿਹਨਤ ਕਰਦੇ ਆ ਵਿਚਾਰੇ, ਦਿਲੋਂ ਲੱਗੇ ਰਹਿੰਦੇ ਆ।
ਹੂੰ,
ਤੇ ਮਹਾਰਾਜ ਗੁਰੂ ਸਾਹਿਬ ਕਿਰਪਾ ਰੱਖੇ, ਇੱਦਾਂ ਹੀ ਸੇਵਾ ਕਰਦੇ ਰਹਿਣ ਇਹ ਚੜ੍ਹਦੀ ਕਲਾ ਦੇ ਨਾਲ।
ਬਿਲਕੁਲ ਜੀ, ਚੜ੍ਹਦੀ ਕਲਾ 'ਚ ਰਹਿਣ ਇਹ ਜੀ।
ਤੇ ਉਹ ਜਿਹੜਾ ਦੂਜਾ ਵੀ ਹੁਣ ਤਿਆਰ ਕਰਨਾ, ਕਿਉਂਕਿ ਦੋ ਆ ਨਾ ਉਹ, ਤੇ ਦੋਵੇਂ ਇੱਕੋ ਜਿਹੇ ਸੈੱਟ ਲਾਉਣੇ ਹੁੰਦੇ ਫਿਰ।
ਅੱਛਾ ਜੀ।
ਜਿੱਦਾਂ ਉੱਪਰਲਾ ਸੈੱਟ ਇਹ ਆ, ਇਹਨੂੰ ਵਾਈਟ ਰੱਖਿਆ ਨਾ ਤੇ ਗੋਲਡਨ ਆ ਜਿਹੜੀ ਸੀੜ ਦਿੱਤੀ ਇਹ ਵਿੱਚ, ਇਦਾਂ ਹੀ ਵਾਈਟ ਜਿਹੜਾ ਥੱਲੇ ਪਲੰਗਾ ਸਾਹਿਬ ਨੂੰ ਵੀ ਆ।
ਹਾਂਜੀ। ਹੂੰ।
ਤੇ ਫਿਰ ਜਿਹੜੇ ਮਹਾਰਾਜ ਦੇ ਚੰਦੋਆ ਆਪਣੇ ਰਮਾਲਾ ਸਾਹਿਬ ਆ, ਉਹ ਵੀ ਵਾਈਟ ਕੱਪੜੇ ਦੇ ਲਿਆ ਕੇ ਨਾ ਸੀ ਕੇ ਉਹ ਹੀ ਲਾਉਣੇ ਹੁੰਦੇ ਨੇ।
ਅੱਛਾ ਜੀ। ਠੀਕ ਹੈ
ਸੈੱਟ ਬਣ ਜਾਂਦਾ ਵਧੀਆ, ਸੋਹਣਾ ਬਣ ਜਾਂਦਾ।
ਜੀ।
ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਸੋਹਣਾ ਬਣਦਾ ਆ। ਬਾਕੀ ਇਹਨਾਂ ਦੀ ਮਿਹਨਤ ਆ, ਬਾਬਾ ਜੀ ਉਹਨਾਂ ਦੀ ਕਿਰਪਾ, ਗੁਰੂ ਸਾਹਿਬ ਦੀ ਕਿਰਪਾ ਸਭ ਤੋਂ ਵੱਡੀ ਗੱਲ ਆ।
ਬਿਲਕੁਲ ਜੀ।
ਤੇ ਬਾਬਾ ਲਾਲ ਸਿੰਘ ਵਿਚਾਰੇ ਸੇਵਾ ਬਹੁਤ ਵਧੀਆ ਕਰਾਉਂਦੇ ਜਥੇਦਾਰ, ਚੜ੍ਹਦੀ ਕਲਾ ਦੇ ਨਾਲ।
ਹੂੰ।
ਆਪ ਜੀ ਨੂੰ ਦੱਸਿਆ ਸੀ ਨਾ ਵੀ ਅੱਜ ਅਸੀਂ ਗਏ ਹਾਂ ਸੰਗਤ ਸਾਹਿਬ ਗੁਰਦੁਆਰੇ ਬਾਬਾ ਜੀ ਹੁਣਾਂ ਨਾਲ, ਚੌਂਕੀਆਂ ਨਿਕਲਣ ਡੀਆਂ ਨਾ, ਚੌਂਕੀਆਂ ਮਤਲਬ ਜਿੱਦਾਂ ਆਪਾਂ ਪੰਜਾਬ 'ਚ ਲਾ ਲਓ ਹਨਾ, ਨਗਰ ਕੀਰਤਨ ਕੋਈ ਪ੍ਰਭਾਤ ਫੇਰੀਆਂ ਵਗੈਰਾ ਕੱਢਦੇ ਆ, ਇੱਥੇ ਚੌਂਕੀਆਂ ਨੇ ਤੇ ਉਹ ਇਤਿਹਾਸਿਕ ਗੁਰਦੁਆਰਾ ਸਾਹਿਬ ਜਾਂਦੀਆਂ, ਦਮਦਮਾ ਸਾਹਿਬ, ਬਸਮਤ ਨਗਰ ਹੋ ਗਈ ਆ, ਮਾਲ ਟੇਕਰੀ ਸਾਹਿਬ ਤੇ ਅੱਜ ਸੰਗਤ ਸਾਹਿਬ ਗਏ ਆ।
ਜੀ ਜੀ।
ਆਉਣ ਵਾਲੇ ਸਮੇਂ ਨੂੰ ਚੌਵੀ ਨੂੰ ਹੁਣ ਇੱਥੇ ਜਿੱਦਾਂ ਹੀਰਾ ਘਾਟ ਦੀ ਆ ਤੇ ਸ਼ਿਕਾਰ ਘਾਟ ਦੀ ਆ, ਮਾਤਾ ਸਾਹਿਬ ਦੀ, ਇਹ ਸਾਰੀਆਂ ਜਿਹੜੀਆਂ ਚੌਂਕੀਆਂ ਨੇ ਨਾ ਨਾਨਕਸਰ ਰਤਨਗੜ੍ਹ, ਉੱਥੋਂ ਦੀ ਹੁਣ ਸੈੱਟ ਬਣਨੇ ਆ।
ਹੂੰ ਹੂੰ
ਪਹਿਲਾਂ ਇਹਨਾਂ ਨੇ ਲਾਤੇ ਬਣਾ ਕੇ ਜਿਹੜੀ ਜਿਹੜੀ ਜਗ੍ਹਾ ਹਾਂ ਲਾਏ।
ਮਤਲਬ ਜਿੱਥੇ ਸਮਾਗਮ ਹੋ ਗਏ ਆ ਉੱਥੇ ਲਾਏ ਸੀਗੇ ਪਹਿਲਾਂ ਹੀ।
ਹੁਣ ਜਿਹੜਾ ਆਉਣ ਵਾਲੇ ਨੈਕਸਟ ਟਾਈਮ ਜਿੱਥੇ ਜਿੱਥੇ ਚੌਂਕੀਆਂ ਜਾਣੀਆਂ ਆ ਤੇ ਉੱਥੇ ਉੱਥੇ ਇਹਨਾਂ ਨੇ ਚੰਦੋਆ ਸਾਹਿਬ ਭੇਜ ਦੇਣੇ ਆ ਤੇ ਬਾਬਾ ਲਾਭ ਸਿੰਘ ਹੋਣੀ ਸੇਵਾ ਜਿਹੜੇ ਉਹ ਕਰਕੇ ਆਉਂਦੇ ਆ ਸਾਰੇ ਮਹਾਰਾਜ ਦੇ ਜਿੰਨੇ ਵੀ ਅੰਦਰ ਸੁੱਖ ਆਸਣ ਦੇ ਤੇ ਮੇਨ ਦਰਬਾਰ ਦੇ ਅੰਦਰ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ ਹਨਾ, ਪਾਲਕੀ ਸਾਹਿਬ ਦੇ ਚੰਦੋਵੇ ਦੇ ਉੱਪਰ ਦੇ ਸੈੱਟ ਇੱਥੋਂ ਬਣ ਕੇ ਜਾਂਦੇ ਆ।
ਹਾਂ ਹਾਂ, ਠੀਕ ਆ ਜੀ। ਹੂੰ ਹੂੰ ਜੀ ਜੀ। ਮਤਲਬ ਇਹ ਨਹੀਂ ਵੀ ਇਕੱਲਾ ਲੰਗਰ ਸਾਹਿਬ ਦੇ ਹੀ, ਸਗੋਂ ਜਿੰਨੇ ਵੀ ਇੱਥੇ ਗੁਰਦੁਆਰਾ ਸਾਹਿਬ ਨੇ, ਚਾਹੇ ਸੱਚਖੰਡ ਬੋਰਡ ਦੇ ਹੇਠ ਨੇ, ਉੱਥੇ ਵੀ ਇੱਥੋਂ ਹੀ ਬਣ ਕੇ ਜਾਂਦੇ ਆ।
ਨਹੀਂ ਸਾਰੇ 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 ਮਾਤਾ ਸਾਹਿਬ ਹਾਂਜੀ, ਭਾਵੇਂ ਚਲੋ ਨਿਹੰਗ ਸਿੰਘਾਂ ਕੋ ਆ, ਛਿਆਨਵੇਂ ਕੋਰੀ ਬੁੱਢਾ ਦਲ ਕੋ, ਪਰ ਉਹ ਸਾਰੇ ਰਲ ਮਿਲ ਕੇ ਸਾਰਿਆਂ ਨਾਲ ਪਿਆਰ ਆ, ਇੱਕ ਦੂਜੇ ਸੇਵਾ ਸੇਵਾ ਤੇ ਗੁਰੂ ਸਾਹਿਬ ਦੀ ਆ, ਗੁਰੂ ਮਹਾਰਾਜ ਦੀ ਆ।
ਹੂੰ ਜੀ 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 ਜੀ। ਬਿਲਕੁਲ ਜੀ,
ਚਲੋ ਸਾਰੇ ਇੱਕ ਹੀ ਆਪਾਂ, ਜਦੋਂ ਹੈ ਹੀ ਇੱਕ ਵਾਂ ਤੇ ਫਿਰ ਇਹਦੇ 'ਚ ਕਿਹੜੀ ਗੱਲ ਆ।
ਬਿਲਕੁਲ ਜੀ।
ਤੇ ਉਹ ਸੇਵਾ ਜਿਹੜੀ ਮਹਾਰਾਜ ਨੇ ਇਹਨਾਂ ਦੀ ਝੋਲੀ ਪਾਈ ਆ gurdwara langar sahib ਦੀ, ਤੇ ਉਸ ਹਿਸਾਬ ਦੇ ਨਾਲ ਕਰਾ ਕੇ ਆਉਂਦੇ ਆ।
ਹੂੰ
ਇੱਕ ਗੱਲ ਹੋਰ ਮੈਂ ਆਪ ਜੀ ਨੂੰ ਜਾਣਕਾਰੀ ਦੇ ਦਿੰਦਾ ਆ ਕਿ ਜਿੱਦਾਂ ਹੁਣ ਆਹ ਛੋਟੇ ਛੋਟੇ ਪੀਸ ਕੱਟੇ ਰਹਿ ਜਾਂਦੇ ਆ ਨਾ ਜਿਹੜੇ ਕਿਸੇ ਕੰਮ ਨਹੀਂ ਆਉਂਦੇ, ਇਹਨਾਂ ਨੂੰ ਇਹ ਨਹੀਂ ਆ ਕਿ ਇਹਨਾਂ ਦੀ ਦੁਰਵਰਤੋਂ ਕੀਤੀ ਜਾਂਦੀ ਆ ਕਿ ਆਪਾਂ ਸੁੱਟ ਦਿੰਦੇ ਆ ਜਾਂ ਕੋਈ ਹੋਰ ਕੰਮ 'ਚ।
ਹੂੰ ਜੀ। ਹੂੰ
ਇਹਨਾਂ ਲਈ ਬਕਾਇਦਾ ਇਹਨਾਂ ਨੂੰ ਜਦੋਂ ਪਾ ਕੇ ਗੱਠ 'ਚ ਬੰਨ੍ਹ ਕੇ ਲੈ ਜਾਂਦੇ ਆ, ਉਹ ਸਿੰਘ ਫਿਰ ਥੱਲੇ ਨਾ ਸੰਸਕਾਰ ਕਰ ਦਿੰਦੇ, ਇਹਨਾਂ ਨੂੰ ਅਗਨ ਭੇਟ ਹੀ ਕਰੀਦਾ ਵਾ।
ਹਾਂਜੀ। ਅੱਛਾ ਜੀ।
ਇਹ ਨਹੀਂ ਆ ਕਿ ਹੁਣ ਇਹ ਕਿਉਂਕਿ ਇਹਦੀ ਚੀਜ਼ ਆ ਚੰਦੋਇਆਂ ਵਾਸਤੇ ਜਾਂ ਰੁਮਾਲਿਆਂ ਸਾਹਿਬ ਵਾਸਤੇ ਆ, ਤੇ ਉਹਨਾਂ ਦੀ ਹੋਰ ਕੋਈ ਵਰਤੋਂ ਨਹੀਂ ਆ, ਇਹਨਾਂ ਨੂੰ ਸੰਸਕਾਰ ਕਰਦੇ ਕਿਉਂਕਿ ਕੰਮ ਤੇ ਆਉਂਦੇ ਨਹੀਂ, ਤੇ ਜੇ ਅਸੀਂ ਹੋਰ ਕੇ ਕੰਮ ਵਰਤੀਏ ਤੇ ਫਿਰ ਇਹਨਾਂ ਦੇ ਬੇਅਦਬੀ ਵਾਲਾ ਕੰਮ ਹੋ ਜਾਂਦਾ ਨਾ, ਤੇ ਉਹਦੇ ਕਰਕੇ ਇਹਨਾਂ ਦਾ ਸੰਸਕਾਰ ਹੀ ਕਰੀਦਾ ਆਪਾਂ, ਅਗਨ ਭੇਟ ਹੀ ਕਰੀਦਾ ਇਹਨਾਂ ਨੂੰ।
ਹੂੰ ਬਿਲਕੁਲ। ਬੇਅਦਬੀ ਵਾਲਾ, ਬਿਲਕੁਲ ਜੀ। ਹੂੰ
ਤੇ ਆ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਨੇ ਤਿਆਰ ਕਰ ਦਿੱਤਾ ਹੈ ਜਿਹੜਾ ਗੁਰਦੁਆਰਾ ਰਤਨਗੜ੍ਹ ਸਾਹਿਬ ਵਾਸਤੇ ਆਪ ਜੀ ਨੂੰ ਦੱਸਣ ਡੇ ਹਨਾ।
ਜੀ। ਹੂੰ ਹੂੰ
ਤੇ ਇਹ ਵੀ ਸੈੱਟ ਬਹੁਤ ਸੋਹਣਾ ਬਣਾਇਆ ਇਹਨਾਂ ਨੇ।
ਹਾਂਜੀ।
ਤੇ ਇਹ ਵੀ ਕੱਪੜਾ ਜਿਹੜਾ ਆ, ਇਹ ਕਿਹੜੀ ਜਗ੍ਹਾ ਤੋਂ ਸੀਗਾ ਮੰਗਾਇਆ? ਲੁਧਿਆਣੇ ਤੋਂ ਕਿ ਅੰਮ੍ਰਿਤਸਰ ਤੋਂ? ਸੂਰਤ ਤੋਂ, ਇਹ ਸੌਰੀ ਸੂਰਤ ਤੋਂ ਆਇਆ ਇਹ।
ਅੱਛਾ ਜੀ।
ਤੇ ਇਹਦਾ ਇਹ ਵੀ ਬਹੁਤ ਸੋਹਣੇ ਸੈੱਟ ਬਣ ਗਏ ਆ ਰਤਨਗੜ੍ਹ ਗੁਰਦੁਆਰਾ ਸਾਹਿਬ ਦੇ।
ਸਹੀ ਹੈ ਜੀ।
ਤੇ ਇਹਨਾਂ ਨੇ ਇਹ ਭਾਈ ਸਾਹਿਬ ਦੀ ਕਿਰਪਾ ਮਹਾਰਾਜ ਦੀ, ਇਹਨਾਂ ਨੇ ਆਪਦੀ ਹੱਥੀਂ ਤਿਆਰ ਕੀਤੇ ਆ ਪੂਰੀ ਮਿਹਨਤ ਕਰਕੇ।
ਹੂੰ ਠੀਕ ਹੈ ਜੀ, ਸਹੀ ਹੈ। ਇਹ ਜ਼ਿਆਦੀਆਂ ਝਾਲਰਾਂ ਸੀ ਤੇ ਆਲੇ ਦੁਆਲੇ ਹੋਰ ਵੀ ਕਾ?
ਤੇ ਗੁਰੂ ਸਾਹਿਬ ਨਹੀਂ ਨਹੀਂ ਸਾਰਾ ਹੀ ਕਰਦੇ ਨੇ ਉਹ ਝਾਲਰ ਤੇ ਉਹ ਆਪ ਕਰਕੇ, ਉਹਦੇ ਤੋਂ ਬਾਅਦਾਂ ਫਿਰ ਇਹਨਾਂ ਨੇ ਸੈੱਟ ਸਾਰਾ ਤਿਆਰ ਇਹਨਾਂ ਹੀ ਕਰਨਾ ਕੰਪਲੀਟ।
ਅੱਛਾ, ਓਕੇ। ਮਤਲਬ ਨਾਲ ਜੋੜਨਾ ਵੀ ਸਾਰਾ ਕੁਝ ਇਹਨੂੰ।
ਮੇਨ ਇਹਨਾਂ ਦੇ ਇਹੀ ਆ, ਮਤਲਬ ਕੀ ਕਹਿ ਲਓ ਉਸਤਾਦ, ਹਾਂ ਇਹੀ ਇਹੀ ਹੈ ਟੀਮ ਆ।
ਮੇਨ ਉਸਤਾਦ ਜੀ ਇਹ ਨੇ ਤੇ ਫਿਰ ਆਹ ਉੱਦਾਂ ਨਾਲ ਇਹਨਾਂ ਦੀ ਟੀਮ ਆ ਫਿਰ।
ਹੋਰ ਵੀ ਹੈਗੇ ਦੋ ਤਿੰਨ, ਅੱਜ ਛੁੱਟੀ ਦੇ, ਅੱਜ ਸੰਡੇ ਆ ਨਾ, ਐਤਵਾਰ ਆ, ਉਹਦੇ ਕਰਕੇ।
ਜੀ ਜੀ ਜੀ। ਠੀਕ ਆ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਸੋਹਣੀ ਚੀਜ਼ ਬਣਾਤੀ ਮਹਾਰਾਜ ਦੀ ਕਿਰਪਾ ਨਾਲ।
ਨਹੀਂ, ਬਹੁਤ ਵਧੀਆ ਜੀ। ਹੂੰ ਮਾਸਟਰ ਜੀ, ਕਿੰਨਾ ਚਿਰ ਹੋ ਗਿਆ ਵੈਸੇ ਤੁਹਾਨੂੰ ਇੱਥੇ ਸੇਵਾ ਨਿਭਾਉਂਦਿਆਂ?
उन्नीस सौ छियानवे से है बाबा जी।
ਉੱਨੀ ਸੌ ਛਿਆਨਵੇਂ ਤੋਂ।
ਜੀ ਜੀ।
ਸਹੀ। ਉਸ ਤੋਂ ਪਹਿਲਾਂ ਇਹਨਾਂ ਦੇ ਬਜ਼ੁਰਗ ਵੀ ਸੀ ਨਾ?
ਹਾਂਜੀ ਹਾਂਜੀ, ਬਾਬਾ ਹਰਨਾਮ ਸਿੰਘ ਜੀ ਦੇ ਵੇਲੇ ਦੇ ਹੀ ਆ, ਬਾਬਾ ਆਤਮਾ ਸਿੰਘ ਜੀ ਹੋਣਾ ਦੇ।
ਠੀਕ ਆ ਜੀ, ਸਹੀ ਹੈ ਜੀ।
ਜੀ।
ਚਲੋ ਗੁਰੂ ਸਾਹਿਬ ਇੱਦਾਂ ਹੀ ਤੁਹਾਡੇ ਤੋਂ ਸੇਵਾ ਲੈਂਦੇ ਰਹਿਣ ਜੀ।
ਹਾਂਜੀ ਹਾਂਜੀ।
ਹਾਂ, ਠੀਕ ਆ ਜੀ। ਹੁਣ ਇਹਨਾਂ ਨੇ ਆਪਦਾ ਬੇਟਾ ਵੀ ਆ ਆ ਵੀ ਗੁਰੂ ਘਰ ਦੇ ਨਾਲ ਜੋੜਦਾ ਹੈ।
ਜੇ ਬੱਚਾ ਹੈ ਇਨਕਾ। ਹਾਂ।
ਠੀਕ ਆ ਜੀ। ਠੀਕ ਆ ਗੋਰਾ ਸਿੰਘ ਜੀ, ਮਿਹਰਬਾਨੀ ਵੀ ਤੁਸੀਂ ਅੱਜ ਫਿਰ ਸਾਨੂੰ ਇਸ ਹਿੱਸੇ ਦੇ ਫਿਰ ਦਰਸ਼ਨ ਕਰਵਾਏ।
ਹਾਂਜੀ
ਬਾਕੀ ਇਹਨਾਂ ਵੀਰਾਂ ਦਾ ਵੀ ਧੰਨਵਾਦ ਵੀ ਜਿਹੜੀ ਪੂਰੀ ਤਨਦੇਹੀ ਨਾਲ ਸੇਵਾ ਨਿਭਾ ਰਹੇ ਆ ਜੀ।
ਜੀ। ਹਾਂਜੀ ਹਾਂਜੀ। ਰੁਪਿੰਦਰ ਦਾ ਵੀ ਬਹੁਤ ਵਧੀਆ, ਇਹ ਮੇਨ ਆ, ਤੇ ਸਾਰੰਗ ਦਾ ਵੀ ਬਹੁਤ ਵਧੀਆ, ਇਹ ਵੀ ਵਿਚਾਰਾ ਚੰਗਾ ਬੱਚਾ, ਕੰਮ ਵਧੀਆ ਕਰਦਾ, ਤੇ ਨਾਲ ਇਹ ਵਿਚਾਰੇ ਸਿੰਘ ਆ ਚੜ੍ਹਦੀ ਕਲਾ ਵਾਲੇ।
ਹਾਂ ਜੀ। ਹੂੰ ਹੂੰ
ਤੇ ਬਾਕੀ ਇਹ ਆ ਵੀ ਚਲੋ ਗੁਰੂ ਸਾਹਿਬ ਦੀ ਕਿਰਪਾ, ਸੇਵਾ ਵਧੀਆ ਮਿਲੀ ਆ, ਹੋਰ ਕੋਈ ਕੰਮ ਨਹੀਂ ਆ।
ਹਾਂਜੀ
ਮਹਾਰਾਜ ਦੇ ਬਸਤਰ ਸੀਂਦੇ ਆ, ਚੰਗੀ ਸੇਵਾ, ਚੰਗਾ ਗੁਣ ਆ, ਤੇ ਇਹ ਗੁਣ ਹਰ ਇੱਕ ਕੋਲ ਨਹੀਂ ਹੁੰਦਾ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਨੂੰ ਮਹਾਰਾਜ ਨੇ ਗੁਣ ਬਖਸ਼ਿਆ, ਤੇ ਇਹ ਅੱਜ ਇੱਥੇ ਬਹਿ ਕੇ ਆਨੰਦ ਦੇ ਨਾਲ ਸੇਵਾ ਜਿਹੜੀ ਕਰਨ ਦੇ ਨਾਲੇ ਰੋਜ਼ਗਾਰ ਮਿਲਿਆ ਗੁਰੂ ਘਰ ਵੱਲੋਂ, ਹਨਾ, ਤੇ ਵਧੀਆ ਗੱਲ ਆ।
ਹਾਂਜੀ, ਬਿਲਕੁਲ। ਹੂੰ ਬਿਲਕੁਲ ਬਿਲਕੁਲ ਜੀ। ਹਾਂ, ਵੱਡੀ ਗੱਲ ਮੈਨੂੰ ਨਾ ਇਹ ਬੜੀ ਚੰਗੀ ਲੱਗੀ ਵੀ ਇਹਨਾਂ ਦੀਆਂ ਪੀੜ੍ਹੀਆਂ ਲੰਘ ਗਈਆਂ।
ਹਾਂ, ਬਾਕੀ ਕੀ ਹੁੰਦਾ ਦੇਖੋ, ਮਹਾਂਪੁਰਸ਼ਾਂ ਵੱਲੋਂ ਵੀ ਸਥਾਨ 'ਤੇ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਬਾਬਾ ਨਿਧਾਨ ਸਿੰਘ ਜੀ ਦੇ gurdwara langar sahib, ਜਿੱਦਾਂ ਹੁਣ ਸੰਤ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਉਹ ਵੀ ਖਾਸ ਧਿਆਨ ਦਿੰਦੇ ਇਹਨਾਂ ਵੱਲ।
ਹੂੰ ਜੀ।
ਜੇ ਕਿਤੇ ਇਹਨਾਂ ਦੇ ਥੋੜ੍ਹਾ ਬਹੁਤਾ ਕੋਈ ਪ੍ਰੋਬਲਮ ਵੀ ਆ ਗਈ ਤੇ ਉਹ ਉਹ ਮਦਦ ਵੀ ਕਰਦੇ ਇਹਨਾਂ ਦੀ, ਇਹੋ ਜਿਹੀ ਗੱਲ।
ਹੂੰ ਵੀ ਮਦਦ ਕਰਦੇ ਆ ਵੀ ਚੰਗੀ ਗੱਲ ਆ ਵੀ ਜੇ ਵੀ ਨਾਲ
ਹਾਂਜੀ ਹਾਂਜੀ। ਬਾਬਾ ਜੀ ਹੁਣਾਂ ਦਾ ਵੀ ਸੋਹਣਾ ਇਹਨਾਂ ਦੇ ਨਾਲ ਜਿਹੜਾ ਵਾ ਕਿ ਮਤਲਬ ਬਹੁਤ ਵਧੀਆ ਤਾਲਮੇਲ ਬਣਿਆ, ਪੁਰਾਣੇ ਆ, ਤੇ ਇਹਨਾਂ ਦੇ ਮਨ ਦੇ ਵਿੱਚ ਇਹ ਵੀ ਗੱਲ ਹੁੰਦੀ ਆ ਵੀ ਜੇ ਅਸੀਂ ਇੱਥੇ ਇੰਨੇ ਚਿਰ ਦੇ ਲੱਗੇ ਆ, ਤੇ ਇਹ ਨਹੀਂ ਆ ਵੀ ਕੱਲ੍ਹ ਨੂੰ ਕੋਈ ਗੱਲ ਹੋਏ ਤਾਂ ਸਾਡੀ ਬਾਂਹ ਨਾ ਫੜਨ, ਬਾਂਹ ਵੀ ਫੜਦੇ ਨੇ ਮਹਾਂਪੁਰਸ਼।
ਤਾਲਮੇਲ ਹੈਗਾ। ਹੂੰ ਬਿਲਕੁਲ ਜੀ, ਨਹੀਂ ਠੀਕ ਆ ਜੀ। ਬਾਕੀ ਮਿਹਰਬਾਨੀ, ਇਹ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ ਤੇ ਲੰਗਰ ਸਾਹਿਬ ਦੀਆਂ ਹਾਲੇ ਹੋਰ ਵੀ ਕੁਝ ਚੀਜ਼ਾਂ ਨਵੀਆਂ ਜਿਹੜੀਆਂ ਸਾਡੇ ਲਈ ਵੀ ਉਹ ਅਗਲੀ ਵੀਡੀਓ 'ਚ ਵੇਖਦੇ ਹਾਂ ਤੇ ਵੇਖਦੇ ਰਹੋ ਵਾਕ ਵਿਦ ਟਰਨਾ।
ਜੀ ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।